चाहता हूं कि इस किस्म की गुंडागर्दी के ऊपर नकेल डाले साहब इसको बीजेपी कभी इजाजत नहीं देगी इट इज अ स्टेट सब्जेक्ट आई डू अप्रिशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहाँ पे कल जलंधर में हुई है इसकी तहकीकात करके इनको सज़ा मिलनी चाहिए और साथ में हम तो करते हैं पंजाब इलेक्शन कमीशन से दैट दे विल एनश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जाँच बाकी पड़ी है अभी तो सिर्फ़ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमॉन्स्ट्रेशन किसी किस्म का एकत्रता चाहे वो पॉलिटिकल रंग के साथ पॉलिटिकल पार्टी करे उसके लिए परमिशन लेनी जरूरी होती है वो पता करें ये बिना परमिशन के बिना इनकी नॉलेज में लेके आके किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहां हमारे प्रनीत कौर जी सुशील रिंकू जी शीतल अंगराल जी का स्वागत करता हूं वहीं पे ही आज एक बड़ी तादाद में चाहे जीरखपुर से चाहे डेरा से चाहे पठानकोट से और चाहे ਦੂਰ ਦਰਾੜ ਇਲਾਕੋਂ ਸੇ ਪਟਿਆਲਾ ਸੇ ਚਲਕੇ ਲੋਗ ਇੱਕ ਬੜੇ ਤਾਦਾਦ ਮੇਂ ਭਾਜੇਪੀ ਪਰਿਵਾਰ ਮੇਂ ਸ਼ਾਮਿਲ ਹੋਏ ਮੈਂ ਉਨ੍ਹਾਂ ਦਾ ਤਹਿ ਦਿਲ ਸੇ ਸਵਾਗਤ ਕਰਤਾ ਹੂੰ ਉਨਕੋ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲਕੇ ਯਤਨ ਕਰਾਂਗੇ ਜੈ ਹਿੰਦ ਡਾਕਟਰ ਸਾਹਿਬ ਡਾਕਟਰ ਸਾਹਿਬ ਡਾਕਟਰ ਸਾਹਿਬ ਆ ਰਿਹਾ ਹੈ ਗੱਲਬਾਤ ਹੋਣੀ ਚਾਹੀਦੀ ਹੈ ਇਸ ਵਾਲੀ ਗੱਲ ਕਰੇ ਕਿ ਬਾਤ ਕੀ ਕਰ ਰਹੇ ਆ ਤੁਸੀਂ ਕਾਹਲੇ ਨਾ ਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਿਓਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਾਥਿੰਗ ਇਜ਼ ਡਨ ਟਿਲ ਇਟ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲੀਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰ ਇੱਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਐ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਆ ਪੰਜਾਬ ਦੀ ਤਰੱਕੀ ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦਿਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਹੈ ਉਹ ਅੱਜ ਬੀਜੇਪੀ ਕਨੇ ਬਣਿਆ ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਇਕਨੋਮੀ ਤੁਹਾਨੂੰ ਲੈਣਾ ਪਵੇ ਪੂਰਾ ਬਟ ਯਹਾਂ ਮੈਨੂੰ ਤਾਂ ਅਸਾ ਲੱਗ ਰਿਹਾ ਹੈ ਕਾਂਗਰਸ ਵਿਦ ਬੀਜੇਪੀ ਆਪ ਆਪ ਬੀਜੇਪੀ ਕੋ ਕਿਉਂ ਬਲੇਮ ਕਰ ਰਹੇ ਹੋ ਸਰ ਆਪ ਬੀਜੇਪੀ ਇਨਕੋ ਬਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਆਂ ਦੀ ਸੰਖਿਆ ਦਿੰਦੀ ਹੈ ਖੁਦ ਉਨ੍ਹਾਂ ਦੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤੋਂ ਚੱਲੇਗੇ ਮੈਂ ਤਾਂ ਬੱਕਰੀਆਂ ਸੇ ਕੰਮ ਚਲਾ ਲੂੰਗਾ ਤਾਂ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं पर उनको बकरियां कहने का तो उनके लीडर का कोई हक नहीं उनका अगर प्रधान बकरियां कह रहा है तो साहब वो शेर की तरह गर्ज के भी दिखाएंगे शीतल जी ਸ਼ੀਤਲ ਜੀ ਉਹ ਆਦਮੀ ਕਿਥੇ ਆਪਰੇਸ਼ਨ ਲਾਟਸ ਨਾਮ ਬਦਲ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤਾਂ ਤੋਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਕਰੇ ਸ਼ਨਾਈਆਂ ਬਜਰੀਆਂ ਕਿਸੇ ਦੀ ਪਾਰਟੀ ਵਧੀਆ ਵਧੀ ਹੈ ਪਰ ਉਹਦੇ ਤੇ ਵੀ ਜਾਣਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੇਂਟ ਹੋਇਆ ਸੀ ਬੀਜੇਪੀ ਨੇ ਤੱਬ ਵੀ ਕੰਪਲੇਂਟ ਦਰਜ ਕਰਾਈ ਤੀ گورنر ਸਾਹਿਬ ਨੂੰ ਵੀ ਕਿਹਾ ਸੀਗਾ ਇਥੇ ਰ ਕੰਪਲੀਟ ਮਹੱਲੀ ਵੀ ਦਿੱਤੀ ਸੀ ਕਿ ਆ ਜਾਂਚ ਕਰਵਾਈ ਜਾਵੇ ਹੈ ਨਾ ਐਮ ਐਲ ਏਜ਼ ਦੀ ਐਨਾ ਲੀਡਰਜ਼ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿ ਇਹਨੇ ਲੈ ਲੇ ਕਿੱਥੇ ਗਏ ਪੈਸੇ ਉਹ ਉਹਨਾਂ ਦੀ ਜਾਂਚ ਪੱਕੀ ਹੈ ਜੀ ਮੇਰੇ ਇੱਕ ਆਹ ਜਿਹੜੇ ਕੁਸ਼ਨ ਮੋਟਾ ਪਤਾ ਲੱਗਾ ਹਾਂ ਜੀ ਇੰਸਟੇਟ ਲਾਟਸ ਦੀ ਕਰਦੇ ਆਪਾਂ ਉਹ ਕੋ ਥੋੜੇ ਤੋਂ ਸਾਰਾ ਜਿਹੋ ਉਹਨਾਂ ਨੂੰ ਪਤਾ ਹੈਗਾ ਕਿਉਂਕਿ ਇਹਦੀ ਵੀ ਕੁਝ ਪੱਧਰੀ ਜਾਂਚ ਹੋ ਕੇ ਉਹਨਾਂ ਸਟੇਟ ਦਾ ਪਤਾ ਹੈ ਤੇ ਜਾਂਚ ਅਸੀਂ ਕਿਵੇਂ ਕਰੇਗੀ ਲਿਕੇ ਤੁਹਾਡੇ ਕੋਲ ਸਾਰੀਆਂ ਕਦਰਾਂ ਕਿਉਂ ਚੀਜ਼ ਇੰਨੀ ਵੱਡੇ ਸਕਰੀਨ ਡੌਕ ਬਣਾਉਂਦੇ ਨੇ ਕੱਲ 25 ਕਰੋੜ ਦਾ ਵਿਕਿਆ ਖਰੀਦਾਂ ਕਿਆ ਫਿਰ ਉਕੇ ਫਿਰ ਘਾਤਮਚਾਨ ਤੋਂ ਤੱਕ ਪਾਣੀ ਹੋਵੇ ਤਾਂ ਗੋਡਿੰਗ ਲੀਨੀਅਰ ਕੰਪਨੀ ਜਲਦੀਆਂ ਨੇ ਸਰਕਾਰ ਤੁਸੀਂ ਵੀ ਤਾਂ ਪਹਿਲਾਂ ਕੋਈ ਇਹ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ ਸਹੀ ਹੈ ਫੈਕਟ ਨਾਲ ਉਸਦਾ ਕਿ ਫੈਕਟ ਦੇ ਨਾਲ ਸਾਰਾ ਕੁਝ ਹੋਊਗਾ ਸਾਬ ਮੈਂ ਤਾਂ ਇਹ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਆ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬੈ ਗੇ ਸਮਾਣੇ ਤੇ ਸਭ ਕੁਝ ਹੋਊਗਾ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਹੈ ਮਨੀ ਲੌਂਡਰੀਂਗ ਦਾ ਕੇਸ ਹੋਇਆ ਈਡੀ ਵੀ ਆ ਜੂਗੀ ਬਟ ਏਜੰਸੀਜ਼ ਹੈਗੀਆਂ ਕਿ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹ ਨਾਲ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਸਾਥੀਆਂ ਕੋ ਬਲਵਾਣੇ ਸੇਰ ਵहां से ਬੁਲਾ ਲੈ ਜਲਾਲਾਬਾਦ ਉਹਨਾਂ ਦਾ ਪਸਵੇਰੇ ਪਤਾ ਲੱਗ ਜੂਗਾ ਸਾਬ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦਮੁਖਤਿਆਰ ਹੈ ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹਟ ਹੈ ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਹੈ ਅੱਜ ਤੁਹਾਡੇ ਕਹਿ ਰਹੇ ਹੋ ਤੁਸੀਂ ਮੈਂਸ਼ਨ ਕੀਤਾ ਮੇਰੇ ਦਿਮਾਗ 'ਚ ਹੈ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਸਰ ਤੇ ਫੋਰਨ ਦੀ ਕਾਲ ਆਈ ਹੈ ਤੋ ਫਿਰ ਮੈਂ ਸਮਝਦਾ ਹਾਂ ਵੀ ਈਡੀ ਦਾ ਇਹਦੇ ਵਿੱਚ ਦਖਲ ਬਣਦਾ ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦੇ ਆਂ ਫਿਰ ਉਹਨਾਂ ਨੇ ਕਿ ਹੁਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤਾਈ ਬਦਲ ਨਾ ਜਾਣਾ ਇਹ ਆ ਦੇਖਿਓ ਸਾਬ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਾਬ ਆਣੇ ਵਾਲੇ ਦਿਨਾਂ ਵਿੱਚ ਦੇਖਿਓ ਕਿਹੜੇ ਕਿਹੜੇ ਦੀ ਕੀ ਦੀ ਕੀ ਨੀ ਪੜਤਾਲ ਹੁੰਦੀ ਹੈ ਸਭ ਅਫਸਰਾਂ ਤਾਸ ਜਾਰੀ ਹੋਗੀ ਸਾਬ ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਮੇਰਾ ਮੰਨ ਹੈ ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ ਮਾਲ ਗਿਆ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ ਮਾਲ ਜਿਨ੍ਹਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ ਤੇ ਇਹਨਾਂ ਦੀ ਵੀ ਇੱਥੇ ਵੀ ਜਿਹੜੇ ਮੰਤਰੀ ਸਾਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ ਉਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀਗਾ ਉਹਨਾਂ ਦੇ ਚਿਹਰੇ ਤੇ ਜਗਤ ਸਿੰਘ ਸਾਹਿਬ ਜਗਤ ਸਿੰਘ ਸਾਹਿਬ ਕੇ ਜਿਹੜੇ maal ਦੀ ਕੀਮਤ 25 ਕਰੋੜ 25000 ਦੀ ਹੈਗੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਨੇ ਸਾ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੋਂ ਬੱਦੇ ਬੈਠੇ ਨੇ ਇਨ ਸਖਸੀਅਤ ਭਾਜਪਾ ਨੂੰ ਕੀ ਵੀ ਲੱਗਦੀ ਹੈ ਕਿ ਇਹ ਵੀ ਅੱਜ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਨੂੰ ਸਾਹ ਜਿਹੜਾ ਲੋਕ ਆਪਣੇ ਇਲਾਕੇ ਦੀ ਕੰਮ ਨੂੰ ਲੈ ਕੇ ਆਉਂਦੇ ਸਾ ਤਿੰਨ ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਤਿੰਨ ਸਾਲ ਪਏ ਐ ਸਾਹ ਇਹ ਕਿਤਾ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਆ ਤਿੰਨ ਸਾਲ ਦੀ ਆਪ ਦੀ ਐਮਐਲਏ ਸੀਪ ਤੋਂ ਰਿਜਾਇਨ ਕਰਕੇ ਆਇਆ ਸਰ ਉਹ ਜਸਵੰਤ ਸਰ ਇੱਕ ਹਫਤਾ ਪਹਿਲੇ ਜੋਇਨ ਕਰਨੇ ਵਾਲੇ ਸੀ ਜੋਇਨ ਤਾਂ ਨਹੀਂ ਹੋਈ ਹੈ ਬਾਅਦ ਵਿੱਚ ਕੌਣ ਕਰਨੇ ਵਾਲੇ تھے ਇਹ ਆਪ ਲੋਕੋ ਕੀ ਗੱਲਬਾਤ ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਬੜਾ ਵੱਡਾ ਡਿਸੀਜਨ ਹੁੰਦਾ ਸਾਬ ਮੈਂ ਤੇ ਪਹਿਲੇ 3 ਦਿਨ ਪਹਿਲਾਂ ਰਵੀ ਪਿੱਟੂ ਭਾ ਭਾ ਸ਼ਾਮਿਲ ਹੋਏ ਨੇ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੀ ਵੀ ਸਰਕਾਰ ਡਿਗੂਗੀ ਔਰ ਦਿੱਲੀ ਦੇ ਵਿੱਚ ਵੀ ਡਿਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅੱਜ ਦੇ ਹਾਲਾਤ 'ਚ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਵੀ ਅੱਜ ਕੋਣ ਕੀ ਕਰਦਾ ਕੱਲ ਦਾ ਮੈਂ ਭਵਿੱਖਬਾਣੀ ਕਰਦਾ ਨਹੀਂ ਮੈਂ ਫੇਰ ਇਸੇ ਗੱਲ ਨੂੰ ਦੁਹਰਾਣਾ ਮੈਂ ਨਾ ਕਮ ਜੀਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੰਦਰੀ ਦੇਖੋਗੇ ਨਾ ਮੇਰੇ ਮਲਚੇ ਮੈਂ ਕੋਈ ਆ ਪਾ ਰੱਖਿਆ ਕੋਈ ਹੋਰ ਮੰਤਰ ਸੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਉਹਨਾਂ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅੱਜ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਆ ਮੇਰੇ ਅਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਜਾਂ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹੜੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਹੀ ਡਿੱਗਣ ਗਈਆਂ ਤੁਸੀਂ ਦੇਖੋ ਵੀ ਇੱਥੇ ਇਲਜ਼ਾਮ ਹੁਣ ਲੱਗੇ ਮਨੂ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਏ ਸੀ ਕੱਲ ਹੋ ਸਕੇ ਐ ਹਾਂ ਵੀ ਤਾਂ ਹੋ ਸਕਦਾ ਸਰ ਇਹ ਪੂਰੀ ਸਰਕਾਰੀ ਤੁਰਜੇ ਕੇ ਤਨ ਕਿਤੇ ਹੁਣ ਕਿਉਂਕਿ 1 ਮਿੰਟ ਸਾਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਹੁਣ ਰਹੇ ਹੰਦਾ ਸੈਂਸ ਵੀ ਲਗਾਮ ਉਹਨਾਂ ਦੀ ਸਵਾਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਬੇਰਵਾ ਆਵੇ ਸਾਹਮਣੇ ਬੀਜ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮਐਲਏ ਦਾ ਅਸਰ ਹੀ ਹੈ ਕਿਉਂਕਿ ਸੀਪਰਦੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ ਉਥੇ ਅੱਜ ਇਹ ਸੁਗਬੁਗੜ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਆਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ ਅਸੀਂ ਵਾਂਝੇ ਰਹਗੇ ਜਿੱਦੂ ਧਿਆਨੇ ਤੋਂ ਪਿੱਟੂ ਜੀ ਆ ਤੇ ਬਾਕੀ ਜਲੰਧਰ ਤੋਂ ਜੀ ਨੇ ਕੀ ਇਹਨਾਂ ਨੂੰ ਇਹ ਜਿਹੜੀ ਨੂੰ ਜਾਣ ਤੋਂ ਪਿੱਟੂ ਦਾ ਟਿਕਟ ਹੈ ਦਾ ਇਹਨਾਂ ਦਾ ਕੁੱਝ ਇਹ ਕਾਫਰੀ ਨਹੀਂ ਇਹ ਮੰਨੇ ਜਾ ਰਿਹਾ ਕਿਉਂਕਿ ਆਏ ਨਹੀਂ ਤਨ ਟਿਕਟ ਵੀ ਨਹੀਂ ਕੌਣ ਕੌਣ ਕੀ ਮੰਨਦਾ ਉਹਦੇ ਤੇ ਮੈਂ ਕੋਈ ਮੇਰਾ اختیار ਨਹੀਂ ਮੈਂ ਤਾਂ ਇੱਕੋ ਗੱਲ ਜਿੰਨਾ ਕਿ ਮੈਨੂੰ ਪਤਾ ਹੈ ਉਹ ਹੈ ਵੀ ਪਾਰਟੀਆਂ ਦੇ ਫੈਸਲੇ ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ ਆਹ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੂਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ ਨਹੀਂ ਲੜਨਾ ਹੈ ਤੁਸੀਂ ਇੰਨੀ ਗੱਲ ਸੁਣ ਲਈ ਕੱਲ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮਨੂ ਭਾਗ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਐ ਕੋਈ ਜ਼ਿੰਮੇਵਾਰੀ ਮੇਰੇ ਤੇ ਲਾਂਦੇ ਐ ਨਹੀਂ ਲਾਂਦੇ ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਆਪਣੇ ਜਲੰਧਰ ਪਾਰਟਿਕੂਲਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਭਾਜਪਾ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪਿੰਡ